ਆਟੋ ਵਾਲੇ ਰੋਕ ਲਿਓ, ਆਟੋ ਵਾਲੇ ਰੋਕ ਪਰਲਾ।
Lion Club Royal Samana ਦੇ ਵੱਲੋਂ ਧੁੰਦ ਦੇ ਮੌਸਮ ਨੂੰ ਦੇਖਦੇ ਹੋਏ ਟ੍ਰੈਫਿਕ ਪੁਲਿਸ ਸਮਾਣਾ ਦੇ ਸਹਿਯੋਗ ਦੇ ਨਾਲ ਜੋ ਰਿਫਲੈਕਟਰ ਨੇ ਆਉਣ ਜਾਣ ਵਾਲੇ ਵਾਹਨਾਂ ਦੇ ਉੱਤੇ, ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਵਾਹਨਾਂ ਦੇ ਉੱਤੇ ਰਿਫਲੈਕਟਰ ਲਗਾਏ ਜਾ ਰਹੇ ਨੇ ਤਾਂ ਕਿ ਸੜਕ ਸੁਰੱਖਿਆ ਨੂੰ ਦੇਖਦੇ ਹੋਏ ਵਾਹਨਾਂ ਦੀ ਜੋ ਐਕਸੀਡੈਂਟ ਹੁੰਦੇ ਨੇ ਉਸ ਤੋਂ ਬਚਾਅ ਕੀਤਾ ਜਾ ਸਕੇ। ਦੇਖ ਸਕਦੇ ਹੋ, ਬੰਦਾ ਸਿੰਘ ਬਹਾਦਰ ਚੌਂਕ ਵਿਖੇ ਇਹ ਰਿਫਲੈਕਟਰ ਲਗਾਏ ਜਾ ਰਹੇ ਨੇ। ਇੱਧਰ ਦੇਖੋ। ਲਓ ਜੀ। ਓਕੇ। ਟ੍ਰੈਫਿਕ ਪੁਲਿਸ ਸਮਾਣਾ ਵੱਲੋਂ ਸੜਕ ਸੁਰੱਖਿਆ ਜਿਹੜਾ ਮਹੀਨੇ ਦਾ ਮਨਾਇਆ ਜਾ ਰਿਹਾ ਹੈ, ਸੜਕ ਸੁਰੱਖਿਆ ਮਾਹ, ਸਮਾਣਾ ਦੀ ਟ੍ਰੈਫਿਕ ਪੁਲਿਸ ਵੱਲੋਂ ਇਸ ਉਪਲਕਸ਼ ਦੇ ਵਿੱਚ ਅੱਜ Lion Club Samana Royal ਵੱਲੋਂ ਬੰਦਾ ਸਿੰਘ ਬਹਾਦਰ ਚੌਂਕ, ਬੰਦਾ ਸਿੰਘ ਬਹਾਦਰ ਚੌਂਕ ਵਿਖੇ ਅੱਜ ਵਹੀਕਲਾਂ ਦੇ ਉੱਤੇ ਸਟਿੱਕਰ ਲਗਾਏ ਜਾ ਰਹੇ ਨੇ। ਗੱਲ ਕਰਦੇ ਹਾਂ ਪ੍ਰਧਾਨ ਜੀਵਨ ਗਰਗ ਜੀ ਨਾਲ। ਹਾਂਜੀ ਜੀਵਨ ਜੀ, ਕੀ ਕਹਿਣਾ ਚਾਹੋਗੇ, ਅੱਜ ਸੜਕ ਸੁਰੱਖਿਆ ਸਪਤਾਹ ਜੋ ਮਨਾਇਆ ਜਾ ਰਿਹਾ ਮਹੀਨਾ, ਉਹਦੇ ਤੇ ਅੱਜ ਵਹੀਕਲਾਂ ਦੇ ਉੱਤੇ ਸਟਿੱਕਰ ਲਗਾਏ ਜਾ ਰਹੇ ਨੇ?
ਨਮਸਕਾਰ ਜੀ। ਅੱਜ ਜੋ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਹੈ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ, ਡੀਐਸਪੀ ਸਾਹਿਬ Samana, ਟ੍ਰੈਫਿਕ
ਡੀਐਸਪੀ ਪਟਿਆਲਾ।
ਦੀ ਟ੍ਰੈਫਿਕ ਇੰਚਾਰਜ ਸਮਾਣਾ ਸੇਵਕ ਸਿੰਘ ਜੀ, ਅਸੀਂ ਇਹਨਾਂ ਦੇ ਸਹਿਯੋਗ ਨਾਲ ਲਾਇਨ ਕਲੱਬ ਰਾਇਲ ਵੱਲੋਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਕੀਮਤੀ ਜਾਨਾਂ ਦੀ ਰੋਕਥਾਮ ਲਈ ਜੋ ਐਕਸੀਡੈਂਟ ਹੁੰਦੀਆਂ ਨੇ, ਉਪਰਾਲਾ ਕਰ ਰਹੇ ਹਾਂ। ਰਿਫਲੈਕਟਰ ਲਗਵਾ ਕੇ ਇਹ ਧੁੰਦ ਦੇ ਵਿੱਚ ਬਹੁਤ ਫਾਇਦੇਮੰਦ ਹੁੰਦਾ ਹੈ। ਇਸ ਨੂੰ ਲਗਾਉਣ ਲਈ ਭਾਈ ਬਹੁਤ ਘੋਲ ਕਰ ਜਾਂਦੇ ਨੇ, ਲਗਾਉਂਦੇ ਨਹੀਂ ਗੇ, ਪਰ ਇਹ ਬਹੁਤ ਐਕਸੀਡੈਂਟ ਨੂੰ ਬਚਾਉਂਦਾ ਹੈ। ਸਾਰੇ ਭਾਈਆਂ ਨੂੰ ਬੇਨਤੀ ਹੈ ਵੀ ਇੱਥੇ ਰੁਕ ਕੇ ਆਪਣਾ ਜ਼ਰੂਰ ਰਿਫਲੈਕਟਰ ਲਗਵਾਓ। ਲੰਘਦੇ ਵੜਦੇ ਲੋ ਟ੍ਰੈਫਿਕ ਇੱਥੇ ਦਫ਼ਤਰ ਹੈ, ਦਫ਼ਤਰ ਦੇ ਵਿੱਚ ਵੀ ਹਰ ਟਾਈਮ ਤੁਹਾਨੂੰ ਉਪਲਬਧ ਮਿਲਣਗੇ, ਉਹ ਵੀ ਫ੍ਰੀ ਕੋਸਟ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਲਾਇਨ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਤੁਹਾਡੇ ਨਾਲ ਮਿਲ ਕੇ?
ਮੈਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਇਹ ਸੜਕ ਸੁਰੱਖਿਆ ਮਹੀਨਾ ਮਨਾਇਆ ਜਾਂਦਾ ਸਰ ਜੀ, ਤੇ ਡੀਐਸਪੀ ਸਾਹਿਬ ਸਮਾਣਾ, ਡੀਐਸਪੀ ਸਾਹਿਬ ਟ੍ਰੈਫਿਕ ਦੀ ਰਹਿਨੁਮਾਈ ਹੇਠ ਤੇ ਗਰਗ ਸਾਹਿਬ ਤੇ ਸਮੁੱਚੀ ਲਾਇਨ ਕਲੱਬ ਰੋਇਲ ਤੇ ਮਾਰਸ਼ਲ ਜੀ ਸਰਦਾਰ ਗੁਰਦੀਪ ਸਿੰਘ ਜੀ ਖੜੇ ਨੇ ਜੀ। ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜੀ ਉਪਰਾਲਾ ਕੀਤਾ ਤਾਂ ਕਿ ਧੁੰਦ ਦੇ ਵਿੱਚ ਕੀਮਤੀ ਜਾਨਾਂ ਨਾ ਜਾਣ ਜੀ, ਬਚ ਸਕਣ। ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਵੀ ਆਉਣ ਜਾਣ ਵਾਲੇ ਵਹੀਕਲ ਨੇ, ਵੈਸੇ ਅਸੀਂ ਲਾ ਹੀ ਰਹੇ ਹਾਂ, ਫਿਰ ਵੀ ਕੋਈ ਰਹਿ ਜਾਂਦਾ ਤਾਂ ਇੱਥੇ ਦਫ਼ਤਰ ਤੋਂ ਉਹ ਲਵਾ ਸਕਦਾ ਜੀ। ਮੈਂ ਧੰਨਵਾਦ ਹਾਂ ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ, ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ।
ਸਰ, ਜੋ ਇਹ ਇੱਕ ਕਲੱਬਾਂ ਵੱਲੋਂ ਇੱਕ ਸਮਝ ਲਓ ਮਿੱਥੇ ਸਮੇਂ ਦੇ ਉੱਤੇ ਇਹ ਸਟਿੱਕਰ ਕੁਝ ਵਹੀਕਲਾਂ ਤੇ ਲਗਾਏ ਜਾਂਦੇ ਨੇ, ਜਿਹੜੇ ਵਹੀਕਲ ਦੇ ਓਨਰ ਨੇ ਉਹਨਾਂ ਦੀ ਵੀ ਕੁਝ ਰਿਸਪੌਂਸਿਬਿਲਟੀ ਬਣਦੀ ਹੈ ਵੀ ਆਪਣੇ ਵਹੀਕਲਾਂ ਦੇ ਪਿੱਛੇ ਇਹ ਸਟਿੱਕਰ ਨੇ ਜਿਹੜੇ ਉਹ ਆਪਣੇ ਆਪ ਵੀ ਲੈ ਕੇ ਬਾਜ਼ਾਰ ਚੋਂ ਲੈ ਕੇ ਜਾਂ ਤੁਹਾਡੇ ਤੋਂ ਲੈ ਕੇ ਲਗਾਉਣ, ਉਸ ਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਚਲ ਅਸੀਂ ਵੀ ਇਹਨਾਂ ਦੇ ਸਹਿਯੋਗ ਨਾਲ, ਲਾਇਨ ਕਲੱਬ ਰੋਇਲ ਦੇ ਸਹਿਯੋਗ ਨਾਲ ਵੀ ਜਾਗਰਤ ਵੀ ਕਰ ਰਹੇ ਹਾਂ ਜੀ, ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ, ਹੁਣ ਕਈਆਂ ਨੂੰ ਨਹੀਂ ਪਤਾ ਹੈਗਾ ਜੀ, ਜਿਵੇਂ ਟਰੱਕ ਨੇ ਜਾਂ ਛੋਟੇ ਵਹੀਕਲ ਨੇ, ਇਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਅਸੀਂ ਦੱਸਿਆ ਜਾਵੇ।
ਸਰ, ਧੁੰਦ ਦਾ ਮੌਸਮ ਚੱਲ ਰਿਹਾ ਹੈ, ਆਪਾਂ ਦੇਖਦੇ ਹਾਂ ਕਿ ਸੜਕਾਂ ਦੇ ਕਿਨਾਰੇ ਦੇ ਉੱਤੇ ਕੋਈ ਵਹੀਕਲ ਖੜੇ ਹੁੰਦੇ ਨੇ, ਉਹਨਾਂ ਦੇ ਵਿੱਚ ਐਕਸੀਡੈਂਟ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ ਹੈਗਾ। ਉਸ ਦੇ ਲਈ ਕੀ ਕਹਿਣਾ ਚਾਹੋਗੇ, ਜੋ ਵਹੀਕਲ ਸੜਕਾਂ ਦੇ ਖੜੇ ਹੁੰਦੇ ਨੇ ਉਹਨਾਂ ਨੂੰ ਸਾਈਡ ਤੇ ਲਗਾਉਣ ਦੇ ਲਈ ਕੋਈ?
ਵੈਸੇ ਤਾਂ ਤੁਹਾਨੂੰ ਪਤਾ ਹੀ ਹੋਣਾ ਜੀ, ਆਪਾਂ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ। ਜਿਹੜੇ ਕੋਈ ਰੋਂਗ ਪਾਰਕਿੰਗ ਖੜ੍ਹਦੇ ਨੇ, ਉਹਨਾਂ ਦੇ ਆਨਲਾਈਨ ਚਲਾਨ ਵੀ ਭਰੇ ਜਾ ਰਹੇ ਨੇ। ਮੈਂ ਫਿਰ ਵੀ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਸਾਰੇ ਸਹਿਯੋਗ ਦੇ ਨਾਲ ਸੜਕਾਂ ਦੇ ਉੱਪਰ ਵਹੀਕਲ ਖੜੇ ਨਾ ਕਰਨ, ਸਾਈਡ ਤੇ ਖੜੇ ਕਰਨ, ਪਾਰਕਿੰਗ ਚ ਲਾਉਣ, ਤਾਂ ਕਿ ਕੋਈ ਅਨਸੁਖਾਵੀਂ ਘਟਨਾ ਨਾ ਵਾਪਰੇ ਸਰ।
ਤੁਹਾਡੇ ਜਿਹੜੇ ਸਟਿੱਕਰ ਨੇ ਤੁਹਾਡੇ ਲੱਭ ਉਰੇ ਤੋਂ ਜੋ ਸਮਾਣੇ ਦਾ ਜਿਹੜਾ ਬੰਦਾ ਸਿੰਘ ਬਹਾਦਰ ਚੌਂਕ ਹੈਗਾ, ਉੱਥੇ ਤੁਹਾਡਾ ਦਫ਼ਤਰ ਬਣਿਆ ਹੋਇਆ, ਉੱਥੋਂ ਵੀ ਮਿਲ ਸਕਦੇ ਨੇ?
ਹਾਂ, ਇੱਥੋਂ ਹਾਸਲ, ਹਾਂਜੀ, ਫ੍ਰੀ ਹਾਸਲ ਕਰ ਸਕਦੇ ਨੇ ਜੀ। ਹਾਂਜੀ, ਫ੍ਰੀ ਮਿਲ ਸਕਦੇ ਨੇ ਜੀ ਇਹਨਾਂ ਦੇ ਸਹਿਯੋਗ ਨਾਲ,
ਕੋਈ ਵੀ ਵਹੀਕਲ ਤੇ ਅਗਰ ਕੋਈ ਲਗਾਉਣਾ ਚਾਹੁੰਦਾ ਤਾਂ ਉਹ ਇਹ ਸਟਿੱਕਰ ਨੇ ਜਿਹੜੇ ਫ੍ਰੀ ਆਫ ਕਾਸਟ ਜਿਹੜੇ ਨੇ ਇੱਥੇ ਦਿੱਤੇ ਜਾ ਰਹੇ ਨੇ।
ਇੱਥੋਂ ਆ ਕੇ ਲੈ ਸਕਦੇ। ਹਾਂਜੀ ਹਾਂਜੀ ਹਾਂਜੀ
ਇਹ ਤੁਸੀਂ ਆਪਣੇ ਵਹੀਕਲਾਂ ਦੇ ਪਿੱਛੇ ਲਗਾਓ ਤੇ ਕੀਮਤੀ ਜਾਨਾਂ ਬਚਾਓ ਐਕਸੀਡੈਂਟ ਤੋਂ, ਤੁਹਾਡੀ ਆਪਦੀ ਵੀ ਸੁਰੱਖਿਆ ਤੇ ਦੂਸਰੇ ਦੀ ਵੀ ਸੁਰੱਖਿਆ ਹੈ।
ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ।
ਅੱਛਾ ਰੋਹਿਤ ਜੀ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਕਲੱਬ ਵੱਲੋਂ ਜੋ ਇਹ ਸਟਿੱਕਰ ਲਗਾਏ ਗਏ ਨੇ?
ਅੱਜ ਸਾਡੇ ਕਲੱਬ Samana Royal ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਤਾਂ ਕਿ ਧੁੰਦ ਦੇ ਵਿੱਚ ਹੋਣ ਵਾਲੇ ਐਕਸੀਡੈਂਟਾਂ ਤੋਂ ਬਚਾਅ ਕੀਤਾ ਜਾ ਸਕੇ। ਇਹ ਇੱਕ ਛੋਟੀ ਜਿਹੀ ਚੀਜ਼ ਹੈ ਰਿਫਲੈਕਟਰ, ਜੋ ਕਿ ਹਰ ਇੱਕ ਬੰਦਾ ਲਗਾਉਣ ਤੋਂ ਘੋਲ ਕਰ ਜਾਂਦਾ ਹੈ, ਜਦ ਕਿ ਕਮਰਸ਼ੀਅਲ ਤੇ ਹੈਵੀ ਵਹੀਕਲ ਦੇ ਵਾਸਤੇ ਇਹ ਬਹੁਤ ਜ਼ਰੂਰੀ ਹਨ। ਅੱਜ ਕੱਲ੍ਹ ਧੁੰਦ ਦੇ ਮੌਸਮ ਵਿੱਚ ਆਪਾਂ ਰੋਜ਼ ਸੁਣ ਰਹੇ ਹਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ, ਔਰ ਇਸ ਲਈ ਅਸੀਂ ਇਸ ਨੂੰ ਰੋਕਥਾਮ ਲਈ ਆਪਣੇ ਰਿਫਲੈਕਟਰ ਟ੍ਰੈਫਿਕ ਪੁਲਿਸ ਸਮਾਣਾ ਨੂੰ ਅੱਜ ਅਸੀਂ ਆਪਣੇ ਸਹਿਯੋਗ ਨਾਲ ਦਿੱਤੇ ਤੇ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਉਹ ਇਸ ਧੁੰਦ ਦੇ ਮੌਸਮ ਵਿੱਚ ਆਪਣਾ ਬਚਾਅ ਰੱਖ ਕੇ ਚੱਲਣ ਤੇ ਹਰ ਇੱਕ ਆਪਣਾ ਬੰਦਾ ਰਿਫਲੈਕਟਰ ਉਰੋਂ ਲੈ ਸਕਦਾ, ਜਿਸ ਕੋਲੇ ਨਹੀਂ ਵੀ ਹੈ ਉਹ ਉਰੋਂ ਆਪਣੇ ਆਫਿਸ ਚੋਂ ਲੈ ਸਕਦਾ। ਧੰਨਵਾਦ।
ਇਹਨਾਂ ਤੋਂ ਰਿਫਲੈਕਟਰ ਕਲੈਕਟ ਕੀਤੇ ਜਾ ਸਕਦੇ ਨੇ। ਰੋਹਿਤ ਜੀ, ਤੁਸੀਂ ਬੀਮਾ ਕੰਪਨੀ ਨਾਲ ਵੀ ਜੁੜੇ ਹੋਏ ਹੋ, ਸੁਰੱਖਿਆ ਦੇ ਲਈ ਬੀਮਾ ਵੀ ਜ਼ਰੂਰੀ ਹੈ ਤੇ ਸਟਿੱਕਰ ਵੀ ਜ਼ਰੂਰੀ ਨੇ, ਕੀ ਕਹਿਣਾ ਚਾਹੋਗੇ?
ਇਸ 'ਚ ਕੋਈ ਸ਼ੱਕ ਨਹੀਂ ਕਿ ਹਾਦਸੇ ਦਿਨੋਂ ਦਿਨ ਵੱਧ ਰਹੇ ਨੇ। ਰੋਜ਼ ਵਾਂਗੂ ਕੋਈ ਨਾ ਕੋਈ ਖਬਰ ਸੁਣਨ ਨੂੰ ਮਿਲਦੀ ਹੈ। ਇਹ ਉਪਰਾਲਾ ਬਹੁਤ ਜ਼ਰੂਰੀ ਸੀ। ਸਰਕਾਰ ਦੇ ਨਿਰਦੇਸ਼ਾਂ ਮੁਤਾਬਕ ਇਹ ਉਪਰਾਲਾ ਕਈ ਸੰਸਥਾਵਾਂ ਲਾ ਰਹੀਆਂ, ਜਿਨ੍ਹਾਂ ਵਿੱਚੋਂ ਸਾਡੀ ਸੰਸਥਾ ਵੀ ਲਾਇਨ ਕਲੱਬ Samana Royal ਵੱਲੋਂ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਕਈ ਭਰਾਵਾਂ, ਕਈ ਫੈਮਲੀਆਂ ਦੀ ਹੋਣ ਵਾਲੇ ਹਾਦਸੇ ਤੋਂ ਰੋਕਥਾਮ ਮਿਲੇਗੀ, ਜਿਹਦੇ ਨਾਲ ਕਈ ਪਰਿਵਾਰ, ਉਹਨਾਂ ਦੀ ਆਯੂ, ਉਹਨਾਂ ਦੀ ਉਮਰ ਲੰਬੀ ਬਣੇਗੀ। ਤੇ ਇਹ ਉਪਰਾਲਾ ਅਸੀਂ ਹਰ ਸਾਲ ਧੁੰਦ ਦੇ ਮੌਸਮ ਦੇ ਵਿੱਚ, ਸਰਦੀ ਸ਼ੁਰੂ ਹੋਣ ਲੱਗੇ ਤੇ ਜਦੋਂ ਪੂਰਾ ਪੀਕ ਤੇ ਧੁੰਦ ਹੁੰਦੀ ਹੈ, ਉਸ ਟਾਈਮ ਵੀ ਅਸੀਂ ਕੋਸ਼ਿਸ਼ ਕਰਕੇ ਲਗਾਉਂਦੇ ਰਹੇ ਹਾਂ ਤੇ ਲਗਾਉਂਦੇ ਰਹਾਂਗੇ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਹੋਰ ਵੀ ਸੰਸਥਾਵਾਂ ਇਸ ਹਾਦਸਿਆਂ ਨੂੰ ਘਟਾਉਣ ਲਈ ਅੱਗੇ ਆਉਣ ਅਤੇ ਆਪਣਾ ਯੋਗਦਾਨ ਪਾਉਣ।
ਇਹ ਸੀਗੇ ਲਾਇਨ ਕਲੱਬ ਦੇ ਮੈਂਬਰ, ਜੋ ਕਿ ਟ੍ਰੈਫਿਕ ਪੁਲਿਸ ਸਮਾਣਾ ਦੇ ਸਹਿਯੋਗ ਦੇ ਨਾਲ ਉਹਨਾਂ ਨਾਲ ਮਿਲ ਕੇ ਸੜਕ ਸੁਰੱਖਿਆ ਦਾ ਕਰੋ ਸਨਮਾਨ, ਦੁਰਘਟਨਾ ਨਾ ਹੋਵੇ, ਨਾ ਹੋਵੇ ਕੋਈ ਪਰੇਸ਼ਾਨ। ਲਾਇਨ ਕਲੱਬ Samana Royal ਵੱਲੋਂ ਇਹ ਸੇਫਟੀ ਪ੍ਰੋਗਰਾਮ ਦਾ ਇਹ ਚਲਾਇਆ ਗਿਆ, ਜਿਸ ਦੇ ਲਈ ਉਹਨਾਂ ਵੱਲੋਂ ਅੱਜ ਵਹੀਕਲਾਂ ਦੇ ਉੱਤੇ ਇਹ ਸਟਿੱਕਰ ਨੇ ਜੋ ਲਗਾਏ ਗਏ ਨੇ। ਤੁਸੀਂ ਵੀ ਇਹ ਸਟਿੱਕਰ ਨੇ ਜੋ ਇਹ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਸਕਦੇ ਹੋ, ਫ੍ਰੀ ਆਫ ਕੋਸਟ ਦਿੱਤੇ ਜਾ ਰਹੇ ਨੇ। ਲੈ ਕੇ ਤੁਸੀਂ, ਇਹ ਜ਼ਰੂਰੀ ਨਹੀਂ ਹੁੰਦਾ ਹੈ ਕਿ ਇਸੇ ਟਾਈਮ ਦੇ ਵਿੱਚ ਉਹ ਹੁੰਦੇ ਆ, ਕਿਸੇ ਵੀ ਟਾਈਮ ਤੁਸੀਂ ਇੱਥੋਂ ਆ ਕੇ ਇਹਨਾਂ ਤੋਂ ਲੈ ਕੇ ਆਪਣੇ ਵਹੀਕਲਾਂ ਤੇ ਲਗਾ ਸਕਦੇ ਹੋ।
ਲਵਾ ਲਓ ਅੱਜ, ਮੁੜ ਕੇ ਫੇਰ ਨਾ ਕੱਲ੍ਹ ਨੂੰ ਕਿਉਂ ਦੱਸਿਆ ਨਹੀਂ, ਫੇਰ ਕਹੀ ਜਾਂਦੇ ਹੋ ਲੱਗਦੇ ਨਹੀਂ, ਲੱਗਦੇ ਨਹੀਂ, ਲੱਗਦੇ। ਦੋ ਕੁ ਅੱਗੇ ਲਗਾ ਦਿਓ।
ਆ ਗਏ।
ਵਧੀਆ ਗੱਲ ਹੈ, ਵਧੀਆ ਗੱਲ ਹੈ।
ਚਲੋ ਜੀ, ਚਲੋ ਜੀ, ਹੋ ਗਿਆ ਜੀ।